ਤੇ ਸਾਨੂੰ ਤੁਸੀਂ ਸਿਖਾਓਗੇ, ਦਲਜੀਤ ਨੂੰ ਤੁਸੀਂ ਦੱਸੋਗੇ ਕਿ ਉਹ ਦੇਸ਼ ਭਗਤ ਹੈਗਾ ਕਿ ਨਹੀਂ ਹੈਗਾ? ਸਿੱਖਾਂ ਨੂੰ ਕਦੀ ਨਹੀਂ ਕਹਿਣਾ ਤੁਸੀਂ ਤੁਸੀਂ ਸਿੱਖਾਂ ਕਰਕੇ ਹੋ। ਅੱਜ ਬਾਰਡਰਾਂ ਤੋਂ ਸਿੱਖ ਹਟਾ ਕੇ ਦੇਖ ਲਓ ਕਿੱਦਾਂ ਦੇਖੋ ਅੰਦਰ ਵੜ ਆਉਂਦੇ ਹੋ ਸਾਰੇ। ਇਹ ਸਿੱਖ ਨੇ। ਸਾਡੇ ਰਕਸ਼ਾ ਮੰਤਰੀ ਬਾਰਡਰ ਤੇ ਜਾਂਦੇ ਨੇ, ਕਹਿੰਦੇ ਜੈਕਾਰੇ ਲਾਓ ਜੀ, ਬੋਲੇ ਸੋ ਨਿਹਾਲ ਦੇ ਦੁਸ਼ਮਣ ਡਰਦਾ ਹੈ। ਸਾਡੇ ਤਾਂ ਜੈਕਾਰਿਆਂ ਤੋਂ ਦੁਸ਼ਮਣ ਡਰ ਜਾਂਦਾ। ਕੁਆਲਾਲੰਪੁਰ ਦੇ ਵਿੱਚ, ਮਲੇਸ਼ੀਆ ਵਿੱਚ ਜਦੋਂ ਦਲਜੀਤ ਦਾ ਸ਼ੋਅ ਚੱਲ ਰਿਹਾ ਸੀਗਾ ਤੇ ਉਹਨੇ ਦੇਸ਼ ਦਾ ਤਿਰੰਗਾ ਦੇਖਿਆ ਤੇ ਨਾਲ ਹੀ ਉਹਦੇ ਜਜ਼ਬਾਤ ਉਖੜ ਆਏ। ਉਹਨੇ ਦੇਸ਼ ਦਾ ਤਿਰੰਗਾ ਦੇਖਿਆ ਤੇ ਕਹਿ ਦਿੱਤਾ ਕਿ ਮੇਰੇ ਨਾਲ ਕਿਤੇ ਨਾ ਕਿਤੇ ਥੋੜਾ ਜਿਹਾ ਬਾਇਸਨੈਸ ਹੋਈ ਹੈ। ਇਹ ਇਕੱਲੇ ਦਲਜੀਤ ਨਾਲ ਨਹੀਂ, ਇਹ ਦੇਸ਼ ਸਾਡੇ ਸਿੱਖਾਂ ਨਾਲ ਬਾਇਸਨੈਸ ਤੇ ਆਇਆ ਪਿਆ। ਮੈਂ ਦੱਸਣਾ ਚਾਹੁੰਦਾ, ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਸਾਰਿਆਂ ਨੂੰ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ, ਸਭ ਦੀ ਸੁੰਨਤ ਹੋਈ ਹੋਣੀ ਸੀਗੀ ਜੇ ਗੁਰੂ ਸਾਹਿਬ ਨਾ ਹੁੰਦੇ ਤਾਂ।
ਜੀ।
ਜੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ, ਉਹਨਾਂ ਦੇ ਫਾਦਰ ਦੀਆਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ, ਉਹਨਾਂ ਦੇ ਬੱਚਿਆਂ ਦੀਆਂ ਕੁਰਬਾਨੀਆਂ ਨਾ ਹੁੰਦੀਆਂ ਤੇ ਇੱਥੇ ਸਭ ਨੇ ਸਭ ਦੀ ਸੁੰਨਤ ਹੋਈ ਹੋਣੀ ਸੀ। ਮੈਂ ਦੱਸ ਦਿਆਂ, ਠੀਕ ਹੈ ਜੀ।
ਜੀ।
ਮੈਂ ਦੱਸਣਾ ਚਾਹੁੰਦਾ ਵਾਂ ਕਿ ਸਾਨੂੰ ਕਿਸੇ ਤੋਂ ਪੱਗਾਂ ਵਾਲਿਆਂ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਕਿ ਅਸੀਂ ਲੋਕ ਇਸ ਦੇਸ਼ ਨੂੰ ਕਿੰਨਾ ਪਿਆਰ ਕਰਦੇ ਆ। ਉਹਦਾ ਇੱਕ ਹੋਰ ਪ੍ਰਮਾਣ, ਡਾਟਾ ਕੱਢ ਕੇ ਦੇਖ ਲਓ, ਸਭ ਤੋਂ ਜ਼ਿਆਦਾ ਵਾਰ ਵਿਡੋਸ ਜਿਹੜੀਆਂ ਨੇ ਦੇਸ਼ ਦੇ ਵਿੱਚ, ਛੋਟਾ ਜਿਹਾ ਸੂਬਾ ਹੈ ਪੰਜਾਬ, ਪਰ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸਿੱਖ ਸਭ ਤੋਂ ਜ਼ਿਆਦਾ, ਹੋਰ ਕੌਮ ਕੋਈ ਹੈ ਹੀ ਨਹੀਂ।
ਜੀ।
ਚੁਹੱਤਰ ਹਜ਼ਾਰ ਵਾਰ ਵਿਡੋ ਨੇ ਪੰਜਾਬ ਦੇ ਵਿੱਚ, ਡਾਟਾ ਕੱਢ ਕੇ ਦੇਖ ਲਓ ਤੁਸੀਂ। ਤੇ ਸਾਨੂੰ ਤੁਸੀਂ ਸਿਖਾਓਗੇ, ਦਲਜੀਤ ਨੂੰ ਤੁਸੀਂ ਦੱਸੋਗੇ ਕਿ ਉਹ ਦੇਸ਼ ਭਗਤ ਹੈਗਾ ਕਿ ਨਹੀਂ ਹੈਗਾ? ਸਿੱਖਾਂ ਨੂੰ ਕਦੀ ਨਹੀਂ ਕਹਿਣਾ ਤੁਸੀਂ ਤੁਸੀਂ ਸਿੱਖਾਂ ਕਰਕੇ ਹੋ। ਅੱਜ ਬਾਰਡਰਾਂ ਤੋਂ ਸਿੱਖ ਹਟਾ ਕੇ ਦੇਖ ਲਓ ਕਿੱਦਾਂ ਦੇਖੋ ਅੰਦਰ ਵੜ ਆਉਂਦੇ ਹੋ ਸਾਰੇ। ਇਹ ਸਿੱਖ ਨੇ। ਸਾਡੇ ਰਕਸ਼ਾ ਮੰਤਰੀ ਬਾਰਡਰ ਤੇ ਜਾਂਦੇ ਨੇ, ਕਹਿੰਦੇ ਜੈਕਾਰੇ ਲਾਓ ਜੀ, ਬੋਲੇ ਸੋ ਨਿਹਾਲ ਦੇ ਦੁਸ਼ਮਣ ਡਰਦਾ ਹੈ। ਸਾਡੇ ਤਾਂ ਜੈਕਾਰਿਆਂ ਤੋਂ ਦੁਸ਼ਮਣ ਡਰ ਜਾਂਦਾ ਸੋ ਮੈਂ ਕਹਿਣਾ ਚਾਹੁੰਦਾ, ਸਾਡੀ ਦੇਸ਼ ਭਗਤੀ ਨੂੰ ਤੁਸੀਂ ਪਰਖਣ ਵਾਲੇ ਹੈ ਹੀ ਨਹੀਂ, ਨਾ ਹੀ ਤੁਹਾਡਾ ਕੋਈ ਸਟੈਂਡਰਡ ਹੈ ਪਰਖਣ ਜੋਗਾ।
ਜੀ। ਜੀ।
ਦਲਜੀਤ ਦੀ ਪਿਕਚਰ ਪਹਿਲਾਂ ਰਿਕਾਰਡ ਹੋ ਚੁੱਕੀ ਹੋਈ ਸੀ।
ਹੂੰ
ਬਹੁਤ ਮਾੜਾ ਹੋਇਆ, ਪਹਿਲਗਾਮ ਹਮਲਾ ਅਟੈਕ ਹੋਇਆ, ਕਈਆਂ ਦਾ ਸੰਦੂਰ ਚਲਾ ਗਿਆ, ਆਪਾਂ ਨੂੰ ਆਪਰੇਸ਼ਨ ਸੰਦੂਰ ਦਾ ਨਾਮ ਦੇ ਦਿੱਤਾ। ਉਹ ਸੰਦੂਰ ਆਪਰੇਸ਼ਨ ਤੋਂ ਬਾਅਦ ਅਸੀਂ ਪਾਕਿਸਤਾਨੀਆਂ ਨਾਲ ਖੇਲਣ ਕਿੱਦਾਂ ਲੱਗ ਪਏ? ਸਾਡੀ ਖੇਲਣ ਵਾਲੀ ਡਿਪਲੋਮੇਸੀ ਕਿੱਥੋਂ ਆ ਗਈ?
ਜੀ।
ਕਿੱਥੋਂ ਅਸੀਂ ਉਹਨਾਂ ਦੇ ਖਿਲਾੜੀ ਸੱਦ ਕੇ ਤੇ ਆਪਾਂ ਗੇਮ, ਕਿਉਂ ਸਾਨੂੰ ਕ੍ਰਿਕਟ ਇੰਨਾ ਪਿਆਰਾ ਹੋ ਗਿਆ? ਕੀ ਕਾਰਨ ਹੈ? ਕਿਹੜਾ ਸੱਤਾਧਾਰੀ ਲੀਡਰ ਹੈ ਜਿਹਨੂੰ ਕ੍ਰਿਕਟ ਦਾ ਸ਼ੌਂਕ ਚੜ ਗਿਆ ਤੇ ਸਰਦਾਰ ਸਾਡੇ ਸਿੱਖ ਭਰਾ ਦੀ ਪਿਕਚਰ ਰਿਲੀਜ਼ ਨਹੀਂ ਹੋਣ ਦਿੱਤੀ ਦਲਜੀਤ ਦੀ? ਦਲਜੀਤ ਦੀ ਸਿੱਖੀ ਤੇ ਕਿਉਂ ਤੁਸੀਂ ਜਾਂ ਉਹਦੀ ਦੇਸ਼ ਭਗਤੀ ਤੇ ਕੁਐਸਚਨ ਚੁੱਕਿਆ, ਜਦ ਕਿ ਤੁਸੀਂ ਆਪ ਮੇਰੇ ਹਿਸਾਬ ਨਾਲ ਇਹ ਸਭ ਕਰਕੇ ਦਿਖਾ ਦਿੱਤਾ ਕਿ ਇਹ ਸਭ ਗਲਤ ਕਰ ਰਹੇ ਹੋ ਤੁਸੀਂ।
ਜੀ, ਅੱਛਾ, ਬਾਰ-ਬਾਰ ਸੈਂਟਰ ਸਰਕਾਰ ਦੇ ਵੱਲੋਂ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਦੇ ਉੱਪਰ ਹੀ ਕਿਉਂ ਉਂਗਲਾਂ ਕੀਤੀਆਂ ਜਾ ਰਹੀਆਂ ਜਾਂ ਪੰਜਾਬ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਦੇਖੋ, ਸਿੱਖ ਜਜ਼ਬੇ ਭਰੀ ਕੌਮ ਹੈ। ਸਿੱਖਾਂ 'ਚ ਜਜ਼ਬਾ ਹੈ, ਹਿੰਮਤ ਹੈ ਗੱਲ ਕਰਨ ਦੀ। ਹੋਰ ਕੌਮ।